SARGARAM TV ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਗਿਆਨੀ ਬੂਟਾ ਸਿੰਘ ਦੇ ਸੰਬੰਧ ਵਿੱਚ। ਵੈਸੇ ਉਹ ਆਪਣੇ ਆਪ ਨੂੰ ਗਿਆਨੀ ਬੂਟਾ ਸਿੰਘ ਲਿਖਵਾਉਂਦਾ ਹੈ, ਪਰ ਗਿਆਨੀਆਂ ਵਾਲੀ ਤੇ ਉਹਦੇ ਵਿੱਚ ਕੋਈ ਗੱਲ ਨਹੀਂ, ਗਿਆਨੀਆਂ ਵਾਲੀ ਉਹਦੇ ਵਿੱਚ ਕੋਈ ਬਾਤ ਨਹੀਂ। ਜੇ ਅਗਿਆਨੀ ਬੂਟਾ ਸਿੰਘ ਲਿਖਾਏ ਤੇ ਮੇਰੇ ਹਿਸਾਬ ਦੇ ਨਾਲ ਜ਼ਿਆਦਾ ਢੁਕਵਾਂ ਰਹੇਗਾ। ਔਰ ਐਸੇ ਇਸ ਬੂਟੇ ਨੂੰ ਫਲ ਲੱਗੇ ਨੇ, ਬਹੁਤ ਹੀ ਕੌੜੇ ਫਲ ਲੱਗੇ ਨੇ। ਇੰਨੇ ਕੌੜੇ ਫਲ ਬੂਟਾ ਸਿੰਘ ਤੈਨੂੰ ਲੱਗੇ ਨੇ ਕਿ ਉਹਨਾਂ ਦੀ ਜਿਹੜੀ ਕੜੱਤਣ ਹੈ ਨਾ, ਉਹ ਬਾਹਰ ਡੁੱਲ ਡੁੱਲ ਪੈਂਦੀ ਹੈ। ਤੇਰੇ ਵਰਗੇ ਬੂਟੇ ਨੂੰ ਇਹੋ ਜਿਹੇ ਕੌੜੇ ਫਲ ਲੱਗੇ ਨੇ, ਤੈਨੂੰ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ ਹੈ ਕਿ ਜੋ ਮੈਂ ਬੂਟਾ ਹਾਂ, ਮੈਨੂੰ ਕਿੰਨੇ ਕੌੜੇ ਫਲ ਲੱਗੇ ਨੇ। ਔਰ ਕਦੀ ਤੂੰ ਕੰਗਣਾ ਦਾ ਮਾਮਾ ਬਣਨਾ, ਕਦੀ ਤੂੰ ਉਹ ਕੁੜੀ ਜਿਹੜੀ ਗੁਰੂ ਘਰ ਦੇ ਵਿੱਚ ਆਣ ਕੇ ਯੋਗਾ ਕਰਦੀ ਹੈ, ਕਦੀ ਤੂੰ ਉਹਦਾ ਪਿਓ ਬਣ ਜਾਂਦਾ ਹੈ, ਤੇ ਕਦੀ ਤੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜ਼ਹਿਰ ਉਗਲਦਾ ਰਿਹਾ, ਪਰ ਫਿਰ ਵੀ ਲੋਕਾਂ ਨੇ ਐਡੀ ਵੱਡੀ ਲੀਡ ਦੇ ਨਾਲ ਜਿਤਾ ਲਿਆ। ਤੁਹਾਡੇ ਗੱਦਾਰਾਂ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਾ ਸੀ ਜਦੋਂ ਇਲੈਕਸ਼ਨ ਚੱਲਦੀ ਸੀ। ਭਾਵੇਂ ਸਾਰਿਆਂ ਨੇ ਤੁਸੀਂ ਵਿਰੋਧ ਕੀਤਾ, ਪਰ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੱਤਾ। ਇਸ ਗੱਲ ਤੋਂ ਵੀ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਲੋਕ ਜਿਹੜੇ ਨੇ ਉਹ ਹੁਣ ਸਭ ਕੁਝ ਜਾਣਦੇ ਨੇ, ਸਮਝਦੇ ਨੇ। ਤੁਹਾਡੇ ਭੌਂਕਣ ਦਾ ਕੋਈ ਅਸਰ ਨਾ ਹੋਇਆ ਤੇ ਤੁਹਾਨੂੰ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਕਦੀ ਤੂੰ ਕਹਿੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਸੰਵਿਧਾਨ ਨੂੰ ਨਹੀਂ ਮੰਨਦੇ। ਹੁਣ ਦੱਸ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਚਲੋ ਸੰਵਿਧਾਨ ਨੂੰ ਨਹੀਂ ਮੰਨਦੇ, ਤੇ ਜਿਹੜੇ ਸੰਵਿਧਾਨ ਦੇ ਮਾਲਕ ਨੇ, ਜਿਹੜੇ ਸੰਵਿਧਾਨ ਦੇ ਉੱਪਰ ਬੈਠੇ ਹੋਏ ਨੇ, ਉਹ ਕਿੰਨਾ ਕੁ ਸੰਵਿਧਾਨ ਨੂੰ ਮੰਨ ਰਹੇ ਨੇ? ਜੇ ਉਹ ਮੰਨਦੇ ਹੁੰਦੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹ ਸਹੁੰ ਚੁਕਾਉਂਦੇ। ਜੇ ਉਹ ਮੰਨਦੇ ਹੁੰਦੇ ਤੇ ਫਿਰ NSA ਨਾ ਵਧਾਉਂਦੇ। ਜੇ ਉਹ ਮੰਨਦੇ ਹੁੰਦੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਦਿੰਦੇ ਕਿ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਉਹ ਹੁਣ ਸਾਡਾ ਜਿਹੜਾ ਹੈ ਉਹ ਕੈਦੀ ਨਹੀਂ ਰਹਿ ਗਿਆ। ਔਰ ਇਸ ਕਰਕੇ ਇਹ ਗੱਲ ਜਿਹੜੀ ਹੈ ਸਪਸ਼ਟ ਆ ਕਿ ਅੰਮ੍ਰਿਤਪਾਲ ਸਿੰਘ ਤੇ ਮੰਨਦਾ ਸੰਵਿਧਾਨ ਨੂੰ, ਔਰ ਤੁਹਾਡੀ ਜਿਹੜੀ ਕਰਤੂਤ ਆ, ਤੁਸੀਂ ਆਪ ਹੀ ਯੂ ਟਰਨ ਮਾਰ ਜਾਂਦੇ ਹੋ ਇੱਕ ਸਕਿੰਟ ਦੇ ਵਿੱਚ, ਤੁਸੀਂ ਆਪ ਹੀ ਕਿਤੇ ਖੜੇ ਰਹਿਣ ਜੋਗੇ ਹੈ ਨਹੀਂ। ਅਗਰ ਅਗਲੀ ਗੱਲ ਤੇਰੇ ਗਿਆਨ ਦੀ, ਮੈਂ ਇੱਕ ਗੱਲ ਤੈਨੂੰ ਕਹਿਣੀ ਚਾਹੁੰਦਾ ਕਿ ਜੇ ਤੇਰੇ ਵਿੱਚ ਦਮ ਹੈ ਨਾ, ਜੇ ਤੇਰੇ ਵਿੱਚ ਕੋਈ ਔਕਾਤ ਹੈਗੀ ਆ, ਤੇ ਆਹ ਜਿਹੜੀ ਤੂੰ ਸ਼੍ਰੀ ਸਾਹਿਬ ਪਾਈ ਹੈ, ਜਿਹੜੀ ਦਸਤਾਰ ਸਜਾਈ ਹੈ, ਤੂੰ ਗਾਤਰਾ ਸਾਹਿਬ ਆਪਣੇ ਗਲੋਂ ਲਾਹ ਕੇ, ਆਪਣੇ ਸਿਰੋਂ ਦਸਤਾਰ ਲਾਹ ਕੇ ਤੇ ਫੇਰ ਜਿਹੜਾ ਹੈ ਉਹ ਵੀਡੀਓ ਪਾ, ਫਿਰ ਮੈਂ ਦੇਖਣਾ ਕਿ ਤੈਨੂੰ ਕਿੰਨੇ ਕੁ ਵਿਊ ਵੱਜਦੇ ਨੇ। ਜਿਹੜੇ ਤੈਨੂੰ ਵਿਊ ਵੱਜਦੇ ਆ ਨਾ, ਉਹ ਇਸੇ ਕਰਕੇ ਵੱਜਦੇ, ਤੈਨੂੰ ਵੀ ਪਤਾ ਹੈ ਕਿ ਤੂੰ ਸਿੱਖ ਬਾਣੇ ਵਿੱਚ ਆਣ ਕੇ ਸਿੱਖਾਂ ਦੀ ਭੰਡੀ ਕਰ ਰਿਹਾ ਹੈ, ਤੂੰ ਸਿੱਖੀ ਬਾਣੇ ਵਿੱਚ ਆਣ ਕੇ ਗੁਰੂਆਂ ਦੀ ਭੰਡੀ ਕਰ ਰਿਹਾ ਹੈ, ਸਿੱਖਾਂ ਦੇ ਗ੍ਰੰਥਾਂ ਦੇ ਪ੍ਰਤੀ ਜ਼ਹਿਰ ਉਗਲ ਰਿਹਾ ਹੈ, ਸਿੱਖਾਂ ਦੇ ਪਾਵਨ ਪਵਿੱਤਰ ਅਸਥਾਨਾਂ ਦੇ ਪ੍ਰਤੀ ਤੂੰ ਗਲਤ ਸ਼ਬਦ ਬੋਲ ਰਿਹਾ ਹੈ। ਇਸ ਕਰਕੇ ਸਿੱਖੀ ਭੇਖ ਦੇ ਵਿੱਚ ਆਣ ਕੇ ਤੂੰ ਸਿੱਖਾਂ ਦੇ ਉਲਟ ਬੋਲ ਰਿਹਾ ਹੈ। ਇਸੇ ਕਰਕੇ ਲੋਕ ਜਿਹੜਾ ਉਹ ਤੈਨੂੰ ਤਰਜੀਹ ਦੇ ਰਹੇ ਆ ਔਰ ਦੂਜੇ ਧਰਮਾਂ ਦੇ ਲੋਕਾਂ ਨੂੰ ਤੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਇਹ ਸਾਰਾ ਜਿਹੜਾ ਅਡੰਬਰ ਆ ਤੂੰ ਰਚਾਇਆ ਹੋਇਆ। ਤੇ ਮਤਲਬ ਮਕਸਦ ਜਿਹੜਾ ਤੇਰਾ ਹੈ ਉਹ ਕੇਵਲ ਇੰਨਾ ਹੈ ਕਿ ਉਹ ਵਿਊ ਕਮਾਉਣਾ ਹੈ। ਔਰ ਜਿਹੜੀ ਲਾਈਨ ਦੇ ਵਿੱਚ ਤੁਰਿਆ ਸਾਂ, ਉਸ ਲਾਈਨ ਦੇ ਵਿੱਚ ਤੇ ਲੋਕ ਰੱਬ ਵਾਂਗੂ ਪੂਜਦੇ ਨੇ ਤੇ ਕਿਸੇ ਗੱਲ ਦੀ ਤੈਨੂੰ ਕਿਸੇ ਨੂੰ ਘਾਟ ਨਹੀਂ ਰਹਿੰਦੀ, ਪਰ ਤੂੰ ਖੁਦ ਗੋਲਕ ਚੋਰ ਸੈਂ, ਤੇਰੇ ਅੰਦਰ ਕੋਈ ਗੁਣ ਨਹੀਂ ਸੀ, ਕੋਈ ਹੁਨਰ ਨਹੀਂ ਸੀ। ਇਸ ਕਰਕੇ ਸਿੱਖਾਂ ਦੇ ਵਿੱਚ ਤੇਰੀ ਦਾਲ ਨਾ ਗਲੀ ਔਰ ਤੂੰ ਕਮਚੋਰ, ਡਿਊਟੀ ਤੋਂ ਬਾਗੀ ਹੋ ਕੇ ਤੇ ਅੱਜ ਤੂੰ ਜਿਹੜਾ ਹੈ ਇਹ ਧੰਦਾ ਆਰੰਭ ਕਰ ਲਿਆ ਕਿ ਬਸ ਉਲਟ ਬੋਲ ਕੇ ਪਾ ਦਿਓ ਤੇ ਜਿਹੜੇ ਨੇ ਉਹ YouTube ਤੋਂ ਤੁਹਾਨੂੰ ਡਾਲਰ ਮਿਲ ਜਾਂਦੇ ਨੇ, ਚੈੱਕ ਮਿਲ ਜਾਂਦੇ ਨੇ, ਪੈਸੇ ਮਿਲ ਜਾਂਦੇ ਨੇ ਔਰ ਤੁਸੀਂ ਸਿੱਖਾਂ ਦੇ ਉਲਟ ਨਫ਼ਰਤ ਦੇ ਬੀਜ ਬੀਜਣੇ, ਜ਼ਹਿਰ ਉਗਲਣਾ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ। ਪਰ ਇੱਕ ਗੱਲ ਦਾ ਖਿਆਲ ਰੱਖੀਂ, ਅੱਜ ਤੈਨੂੰ ਲਾਹਨਤਾਂ ਪੈ ਰਹੀਆਂ ਨੇ, ਕੇਵਲ ਤੈਨੂੰ ਨਹੀਂ ਪੈ ਰਹੀਆਂ, ਤੇਰੇ ਖਾਨਦਾਨ ਨੂੰ ਪੈ ਰਹੀਆਂ ਨੇ, ਤੈਨੂੰ ਜਨਮ ਦੇਣ ਵਾਲਿਆਂ ਨੂੰ ਪੈ ਰਹੀਆਂ ਨੇ ਕਿ ਮੰਦਾ ਕੁੱਤਾ ਤੇ ਖਸਮੇ ਗਾਲ। ਇਹ ਤੈਨੂੰ ਨਹੀਂ ਕੇਵਲ ਲਾਹਨਤਾਂ ਪੈਣੀਆਂ, ਇਹ ਤੇਰੇ ਕੁਲਾਂ ਨੂੰ, ਤੇਰੇ ਖਾਨਦਾਨ ਨੂੰ ਲਾਹਨਤਾਂ ਪੈਣੀਆਂ ਨੇ। ਤੇ ਲਾਹਨਤੀਆ ਜਿਨ੍ਹਾਂ ਨੇ ਲਾਹਨਤਾਂ ਵਾਲੇ ਕੰਮ ਕੀਤੇ, ਉਹਨਾਂ ਨੂੰ ਅੱਜ ਤੱਕ ਲਾਹਨਤਾਂ ਪਈਆਂ। ਔਰ ਅੱਜ ਤੂੰ ਹਰ ਹਿਰਦੇ ਨੂੰ ਠੇਸ ਪਹੁੰਚਾ ਰਿਹਾ, ਅੱਜ ਹਰ ਹਿਰਦਾ ਤੂੰ ਵਲੂੰਧਰ ਰਿਹਾ। ਸਭ ਤੋਂ ਵੱਡਾ ਪਾਪ ਤੇ ਇਹੀ ਹੁੰਦਾ ਹੈ ਕਿਸੇ ਦਾ ਦਿਲ ਦੁਖਾਉਣਾ। ਜੇ ਤੂੰ ਸੱਚੀ ਗੱਲ ਕਰਦਾ ਹੁੰਦਾ ਤੇ ਫਿਰ ਤੈਨੂੰ ਇਹ ਲਾਹਨਤਾਂ ਨਾ ਪੈਂਦੀਆਂ। ਔਰ ਇਸ ਕਰਕੇ ਤੇਰੀ ਔਕਾਤ ਕੋਈ ਨਹੀਂ ਹੈ ਕਿ ਤੈਨੂੰ ਲੋਕ ਸੁਣਨ। ਤੇਰੀ ਔਕਾਤ ਕੇਵਲ ਇਹੋ ਹੀ ਹੈ ਕਿ ਤੂੰ ਸਿੱਖੀ ਦੇ ਬਾਣੇ ਦਾ ਸਹਾਰਾ ਲੈ ਕੇ, ਸਿੱਖ ਧਰਮ ਦਾ ਸਹਾਰਾ ਲੈ ਕੇ ਤੇ ਸਿੱਖਾਂ ਦੇ ਉਲਟ ਬੋਲ ਕੇ ਲੋਕਾਂ ਨੂੰ ਖੁਸ਼ ਕਰ ਰਿਹਾ ਤੇ ਵਿਊ ਪ੍ਰਾਪਤ ਕਰ ਰਿਹਾ। ਤੇ ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸੈ ਨਾ ਆਪ। ਉਹ ਧਨ, ਉਹ ਮਾਇਆ ਅੱਜ ਤੱਕ ਕਿਸੇ ਦੀ ਬਣੀ ਨਹੀਂ, ਜਿਸ ਮਾਇਆ ਦੇ ਖਾਤਰ ਤੂੰ ਇਹ ਪਾਪ ਕਮਾ ਰਿਹਾ। ਔਰ ਹੋਰ ਵੀ ਤੇਰੇ ਵਰਗੇ ਦੁਸ਼ਟ ਪੰਥ ਦੇ ਅੰਦਰ ਹੈਗੇ ਨੇ, ਜਿਹੜੇ ਪੰਥ ਦੇ ਭੇਖ ਵਿੱਚ ਪੰਥ ਦੇ ਜੜ੍ਹੀਂ ਤੇਲ ਦੇ ਰਹੇ ਨੇ ਔਰ ਪੰਥ ਦੀਆਂ ਜੜ੍ਹਾਂ ਵੱਢ ਰਹੇ ਨੇ, ਪੰਥ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਇੱਕ ਗੱਲ ਜਾਣ ਲਈਂ, ਅੱਜ ਤੱਕ ਅਨੇਕਾਂ ਸਿੱਖੀ ਨੂੰ ਖਤਮ ਕਰਨ ਵਾਲੇ ਆਏ, ਉਹ ਸਿੱਖੀ ਨੂੰ ਖਤਮ ਤੇ ਨਾ ਕਰ ਸਕੇ, ਪਰ ਖੁਦ ਖਤਮ ਹੋ ਗਏ। ਇੰਨੇ ਕੁ ਉਹ ਬੀਜੇ ਗਏ ਕਿ ਅੱਜ ਤੱਕ ਤੇ ਰਹਿੰਦੀ ਦੁਨੀਆ ਤੱਕ ਕੇਵਲ ਲਾਹਨਤਾਂ ਤੋਂ ਬਿਨਾਂ ਉਹਨਾਂ ਦੇ ਪੱਲੇ ਕੁਝ ਨਹੀਂ। ਔਰ ਇਸ ਕਰਕੇ ਲੋਭ ਲਾਲਚ ਵਿੱਚ ਆਣ ਕੇ ਕਈਆਂ ਨੇ ਪਾਪ ਕੀਤੇ, ਕਈਆਂ ਨੇ ਮੰਦ ਕਰਮ ਕੀਤੇ, ਪਰ ਅਸਲ ਦੇ ਵਿੱਚ ਉਹਨਾਂ ਨੂੰ ਅਖੀਰ ਵੇਲੇ ਇਸ ਗੱਲ ਦਾ ਪਤਾ ਲੱਗਦਾ ਕਿ ਅਸੀਂ ਕਰਦੇ ਕੀ ਰਹੇ ਹਾਂ। ਜਮ ਕਾ ਡੰਡ ਮੂੰਡ ਮੈਂ ਲਾਗੈ, ਜਦੋਂ ਜਮ ਦਾ ਡੰਡਾ ਜਿਹੜਾ ਹੈ, ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ, ਉਦੋਂ ਹੀ ਪਤਾ ਲੱਗਦਾ ਜਦੋਂ ਫਿਰ ਕਰਮਾਂ ਦਾ ਹਿਸਾਬ ਕਿਤਾਬ ਹੁੰਦਾ ਹੈ। ਇਸ ਕਰਕੇ ਤੈਨੂੰ ਖੁੱਲ੍ਹਾ ਚੈਲੰਜ ਹੈ ਕਿ ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਬਣਾਵੀਂ, ਹਰ ਵਿਸ਼ੇ ਤੇ ਤੇਰੇ ਨਾਲ ਦਲੀਲ ਪੂਰਵਕ ਗੱਲ ਕਰਾਂਗੇ ਤੇ ਫਿਰ ਤੈਨੂੰ ਦੱਸਾਂਗੇ ਕਿ ਸਿੱਖ ਸਿਧਾਂਤ ਕੀ ਆਂਹਦੇ ਨੇ ਤੇ ਤੇਰਾ ਗਿਆਨ ਕੀ ਆਂਹਦਾ। ਸੋ ਅੱਜ ਇੰਨੀਆਂ ਵਿਚਾਰਾਂ ਦੇ ਨਾਲ ਮੈਂ ਇਸ ਵੀਡੀਓ ਨੂੰ ਸਮਾਪਤ ਕਰਦਾ। ਅਗਲੀ ਵੀਡੀਓ ਦੇ ਵਿੱਚ ਫੇਰ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।